Welcome back ਮੇਰੇ ਮਿਨੀ ਬਲੌਗ ਦੇ ਵਿੱਚ। I hope ਕਿ ਸਾਰੇ ਠੀਕ ਹੋਵੋਗੇ। ਅੱਜ ਦੀ ਸ਼ੁਰੂਆਤ ਆਪਾਂ ਪਹਿਲਾਂ ਉੱਠ ਕੇ ਚਾਹ ਧਰੀ, ਨਾਲ ਹੀ ਆਲੂ ਉਬਲਣੇ ਰੱਖੇ, ਨਾਲ ਹੀ ਆਪਾਂ ਧਰੀ ਦਾਲ। ਸਾਰੇ ਕੰਮ ਇੱਕ ਵਾਰੀ ਇਕੱਠੇ ਹੋ ਜੂਗੇ, ਟਾਈਮ ਬਚਤ ਹੋ ਜੂਗਾ, ਵੇਸਟ ਨਹੀਂ ਹੋਊਗਾ। ਸੋ ਆਪਾਂ ਖੜਿਆਂ ਖੜਿਆਂ ਨੇ ਮੈਂ ਕਿਹਾ ਚਲੋ ਇੱਕ ਹੈਕ ਟਰਾਈ ਕਰਕੇ ਦੇਖਦੇ ਹਾਂ। ਮੈਂ ਕਿਚਨ ਹੈਕਸ ਦੀਆਂ ਵੀਡੀਓ ਦੇਖਦੀ ਹੁੰਦੀ ਹਾਂ ਤਾਂ ਉਹ 'ਚ ਦੇਖਿਆ ਸੀ ਕਿ ਆਪਾਂ ਪਲਾਸਟਿਕ ਬੈਗਸ ਨੂੰ ਕਿੱਦਾਂ ਬੰਦ ਕਰਦੇ ਹਾਂ, ਕਰ ਸਕਦੇ ਹਾਂ ਨਾਈਫ ਦੇ ਨਾਲ ਗਰਮ ਕਰਕੇ। ਬਟ ਇੱਥੇ ਤਾਂ ਕੁਛ ਹੋਰ ਹੀ ਹੋਣ ਲੱਗਾ ਸੀਗਾ, ਇਹਦਾ ਆਹ ਕੁਛ ਬਣ ਗਿਆ ਸੀਗਾ। ਫਿਰ ਆਪਾਂ ਦਾਲ ਨੂੰ ਪਾਇਆ ਡੱਬੇ ਦੇ ਵਿੱਚ, ਕਿਉਂਕਿ ਉਹ ਹੈਕ ਆਪਣਾ ਕਾਮਯਾਬ ਨਹੀਂ ਹੋਇਆ। ਚਾਹ ਤਾਂ ਆਪਾਂ ਧਰ ਦਿੱਤੀ ਸੀ, ਪਰ ਮਿੱਠਾ ਪਾਉਣਾ ਭੁੱਲ ਗਏ, ਉਹ ਬਾਅਦ ਵਿੱਚ ਪਾਇਆ। ਫਿਰ ਉਸ ਤੋਂ ਬਾਅਦ ਚਾਹ ਪੀਤੀ ਬੈਠ ਕੇ ਤੇ ਥੋੜ੍ਹੀ ਬਹੁਤੀ ਘਰ ਦੀ ਕੀਤੀ ਕਲੀਨਿੰਗ। ਫਿਰ ਆਪਾਂ ਆ ਗਏ ਪਰੌਂਠਿਆਂ ਤੇ, ਜਿਹੜਾ ਕਿ ਆਪਾਂ ਇੱਕ ਹਫ਼ਤੇ ਤੋਂ ਸੋਚ ਰਹੇ ਹਾਂ ਕਿ ਸੰਡੇ ਆਵੇ ਤੇ ਪਰੌਂਠੇ ਬਣਾਈਏ ਆਲੂਆਂ ਵਾਲੇ ਤੇ ਖਾਈਏ। ਤੇ ਤੁਸੀਂ ਵੀ ਬਣਾਓ ਤੇ ਖਾਓ ਤੇ ਮੂੰਹ ਦੇ ਵਿੱਚ ਪਾਣੀ ਨਾ ਲੈ ਕੇ ਆਓ। ਮੈਂ ਤਾਂ ਹਰ ਸੰਡੇ ਪਰੌਂਠੇ ਬਣਾਉਂਦੀ ਬਣਾਉਂਦੀ ਹੁੰਦੀ ਹਾਂ, ਚਾਹੇ ਕੋਈ ਹੋਵੇ, ਆਲੂਆਂ ਵਾਲੇ ਹੋਣ, ਮੂਲੀਆਂ ਵਾਲੇ ਹੋਣ। ਫਿਰ ਆਪਾਂ ਤਿਆਰ ਹੋ ਕੇ ਗਏ ਮਾਲ ਤੇ ਮਾੜਾ ਜਿਹਾ ਕੀਤਾ ਫੋਟੋ ਸ਼ੂਟ ਤੇ ਫਿਰ ਆਪਾਂ ਕੌਫੀ ਆਰਡਰ ਕੀਤੀ, ਜਿਹੜੀ ਕਿ ਮੈਨੂੰ ਬਹੁਤ ਜ਼ਿਆਦਾ ਟੇਸਟੀ ਲੱਗਦੀ ਆ ਓਸ਼ਨ ਦੇ ਵਿੱਚ ਕੈਪੂਚੀਨੋ, ਮੈਨੂੰ ਬਹੁਤ ਪਸੰਦ ਆ। ਤੁਸੀਂ ਵੀ ਕਦੀ ਟਰਾਈ ਕਰਕੇ ਦੇਖਿਓ। ਤੁਸੀਂ ਵੀ ਆਹ ਗੋਭੀ ਗੰਜੀ ਕਰਕੇ ਲੈਂਦੇ ਹੁੰਦੇ ਮੇਰੇ ਵਾਂਗੂ ਪੈਸੇ ਬਚਾਉਣ ਦੇ ਲਈ, ਬਟ ਕਈ ਲੋਕ ਯੂਜ਼ ਕਰਦੇ ਆ ਸਬਜ਼ੀ 'ਚ ਹਨਾ, ਇਹਨੂੰ ਪਾਉਂਦੇ ਆ ਤੇ ਮੈਨੂੰ ਵਧੀਆ ਨਹੀਂ ਲੱਗਦੀ। ਫਿਰ ਮਾੜਾ ਜਿਹਾ ਸ਼ੀਸ਼ਾ ਮਿਲ ਗਿਆ, ਮੈਂ ਕਿਹਾ ਚੱਲ ਇੱਕ ਕਲਿੱਪ ਬਣਾ ਲੈਂਦੇ ਆ ਤੇ ਮਾੜੀ ਜਿਹੀ ਸ਼ਾਪਿੰਗ ਕਰ ਲੈਂਦੇ ਆ। ਫਿਰ ਸਮਾਨ ਤਾਂ ਲੈ ਲਿਆ, ਪਰ ਸੋਚਣ ਡਈ ਸੀ ਵੀ ਇਹਨੂੰ ਘਰੇ ਲੈ ਕੇ ਕਿੱਦਾਂ ਜਾਣਾ ਆ। ਬਸ ਫਿਰ ਆਪਾਂ ਸਮਾਨ ਚੁੱਕਿਆ ਤੇ ਹੋ ਗਏ ਘਰ ਨੂੰ, ਚਾਲੇ ਪਾ ਲਏ ਸੀਗੇ। ਆ ਇੱਥੋਂ ਦਾ ਵਿਊ ਆ, ਬਹੁਤ ਸੋਹਣਾ ਹੈਗਾ ਜਿਹੜਾ ਮਾਲ ਆ ਇੱਥੇ, ਬਹੁਤ ਵਧੀਆ ਆ। ਇਹਦੇ ਨਾਲ ਬਾਹਰਲੀ ਸਾਈਡ ਇੱਕ ਆ ਬਹੁਤ ਸੋਹਣੀ ਪਾਰਕ ਆ, ਕਾਫੀ ਖੁੱਲ੍ਹੀ ਡੁੱਲੀ। ਇੱਥੇ ਮੇਲੇ ਮੂਲੇ ਵੀ ਲੱਗਦੇ ਹੁੰਦੇ ਆ ਕਈ ਵਾਰੀ ਹਨਾ। ਇੱਥੇ ਬੈਠ ਕੇ ਇੰਨਾ ਸਕੂਨ ਮਿਲਦਾ ਆ, ਇੰਨਾ ਵਧੀਆ ਲੱਗਦਾ ਆ ਨਾ, ਬਟ ਬਟ ਇੱਥੇ ਬੈਠਣ ਦਾ ਕਦੀ ਵੀ ਟਾਈਮ ਨਹੀਂ ਮਿਲਿਆ, ਇੰਨੀ ਬਿਜ਼ੀ ਲਾਈਫ ਆ। ਜਦੋਂ ਉੱਪਰ ਦੇਖਿਆ ਆਸਮਾਨ ਬਹੁਤ ਜ਼ਿਆਦਾ ਸੋਹਣਾ ਸੀ। ਤੇ ਨਾਲ ਹੀ ਆਪਾਂ ਬਲੌਗ ਦਾ ਕਰਦੇ ਹਾਂ end. Thank you so much.